ਇਤੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ ਕੱਲ ਨੂੰ ਮਿਸਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਇਸੇ ਹੀ ਘਟਨਾ ਸਾਹਮਣੇ ਹੁੰਦੀ ਆ ਤੋ ਪਤਾ ਹੁੰਦਾ ਵੀ ਸਾਡੇ ਬੰਦੇ ਐਨੇ ਰੇਲਵੇ ਸਟੇਸ਼ਨ ਤੋਂ ਆ ਗੱਡੀਆਂ ਤੇ ਚੜ ਕੇ ਚੱਲ ਇੱਕ ਤਾਂ ਇਹ ਰੇਲਵੇ ਸਟੇਸ਼ਨ ਉਹ ਇੱਕ ਬਿਆਸ ਹੋਊਗਾ ਕੁਝ ਉਧਰ ਨੇੜੇ ਲੱਗਦੇ ਇਲਾਕੇ ਇਹ ਦੋ ਥਾਵਾਂ ਤੋਂ ਸਾਡੇ ਜਥੇ 10 20 ਤੇ 30 ਨੂੰ ਚੜਿਆ ਕਰਨਗੇ ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਨੂੰ ਐਸੀ ਸਟੇਸ਼ਨ ਮਾਸਟਰ ਨੂੰ ਮਿਲਣਾ ਕੁਝ ਗੱਡੀਆਂ ਜਿਹੜੀਆਂ ਆ ਸਾਡੀਆਂ ਅਰ ਸ਼ਾਇਦ ਰਾਜਪੂਰੇ ਨਹੀਂ ਖਲੋਂਦੀਆਂ ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਤੁਸੀਂ ਦੇਖੋ ਪਹਿਲੋਂ ਤਾਂ ਕਨਸੋਮਾ ਆਏ ਸੀ ਕਿ ਚੋਣ ਜਾਬਤਾ ਫਰਵਰੀ ਦੇ ਖਿੱਚੇ ਲੱਗ ਜਾਣਾ ਮਾਰਚ ਦੇ ਪਹਿਲੇ ਹੁਣ ਚੋਣ ਜਾਬਤਾ ਖਿੱਚਿਆ ਜਾ ਰਿਹਾ ਠੀਕ ਆ ਅਰ ਤੀਜਾ ਹਮਲਾ ਫਿਰ ਭਾਰਤ ਦੇ ਲੋਕਤੰਤਰ ਤੇ ਆ ਵੀ ਜਿਵੇਂ ਜਿਹੜਾ ਸਾਡਾ ਨਿਰਪੱਖ ਲਕਸ਼ਣ ਕਮਿਸ਼ਨ ਸੀ ਜਿਵੇਂ ਉਹਦੀ ਚੋਣ ਹੁੰਦੀ ਸੀ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਵਿਰੋਧੀ ਧਿਰ ਦਾ ਲੀਡਰ ਤੇ ਇੱਕ ਸੁਪਰੀਮ ਕੋਰਟ ਦੀ ਸਪਾਰਚ ਹੁੰਦੀ ਸੀ ਹੁਣ ਸੁਪਰੀਮ ਕੋਰਟ ਨੂੰ ਪਿੱਛੇ ਖਿੱਚਿਆ ਜਾ ਰਿਹਾ ਸੀ ਜੀ ਵੀ ਉਹਨਾਂ ਦਾ ਬੰਦਾ ਨਿਕਲ ਜਾਵੇ ਇੱਕ ਪ੍ਰਧਾਨ ਮੰਤਰੀ ਜੀ ਦੀ ਵੋਟ ਹੋਵੇ ਇੱਕ ਉਹਨਾਂ ਦੇ ਕਾਨੂੰਨ ਮੰਤਰਾ ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਭੇਜਣੇ ਆ ਉਹ ਬਾਰਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੀ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ 10 ਤਰੀਕ ਨੂੰ 20 ਨੂੰ ਤੇ 30 ਨੂੰ ਤਿੰਨ ਕੱਟ ਆਫ ਡੇਟਾਂ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਇੱਕ ਜਥਾ 10 ਨੂੰ 10 ਦਿਨ ਵਾਸਤੇ 20 ਨੂੰ ਤੇ 30 ਨੂੰ ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਦਿੱਤੇ ਸੀ ਝੰਡਾ ਲਾਇਆ ਹੈਗਾ ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ ਇੱਥੇ ਸਾਡੇ ਬੰਦੇ ਇਕੱਠੇ ਹੋ ਜਾ ਕਰਨਗੇ ਵੀ ਇੱਥੇ ਇਕੱਠ ਕਰ ਲਿਆ ਇਤੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ ਕੱਲ ਨੂੰ ਮਿਸਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਜਿਹੇ ਹੀ ਘਟਨਾ ਸਾਹਮਣੇ ਆਉਂਦੀ ਆ ਤੋਂ ਪਤਾ ਹੁੰਦਾ ਵੀ ਸਾਡੇ ਬੰਦੇ ਐਨੇ ਰੇਲਵੇ ਸਟੇਸ਼ਨ ਤੋਂ ਆ ਗੱਡੀਆਂ ਤੇ ਚੜ ਕੇ ਚੱਲ ਇੱਕ ਤਾਂ ਇਹ ਰੇਲਵੇ ਸਟੇਸ਼ਨ ਉਹ ਇੱਕ ਬਿਆਸ ਹੋਊਗਾ ਕੁਝ ਉਧਰ ਨੇੜੇ ਲੱਗਦੇ ਇਲਾਕੇ ਇਹ ਦੋ ਥਾਵਾਂ ਤੋਂ ਸਾਡੇ ਜਥੇ 10 20 ਤੇ 30 ਨੂੰ ਚੜਿਆ ਕਰਨਗੇ ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਨੂੰ ਐਸੀ ਸਟੇਸ਼ਨ ਮਾਸਟਰ ਨੂੰ ਮਿਲਣਾ ਕੁਝ ਗੱਡੀਆਂ ਜਿਹੜੀਆਂ ਆਵਾ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਕਿ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਥੋੜੇ ਮੱਦਮ ਨਾਲ ਗਾਂ ਭੇਜ ਦਾਂਗੇ ਪਰ ਅੱਗੇ ਤੋਂ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਹੀਂ ਜਿੰਨਾਂ ਨੇ ਜਾਣਾ ਮਾ 골ਡਨ ਗੇਟ ਠੀਕ ਹੈ ਜੀ ਜੰਡੇਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬਸ ਅਡਾ ਇਹ ਤਿੰਨ ਸਥਾਨ ਹੋਣਗੇ ਉੱਥੋਂ ਸਾਡੇ ਬੰਦੇ ਉਹ ਉਧਰੇ ਬਾਕੀ ਜਿਹੜੇ ਕੱਥੂ ਨੰਗਲ ਵੱਲ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜ਼ੇ ਤੇ ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬਸ ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਦਮਨਾ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲਾਂ ਵੀ ਮੰਤ ਦਿੱਤੀ ਸੀ ਨਾ ਲਈਆਂ ਜਾਂ ਠੀਕ ਹੈ ਜੀ ਕੋਕੀ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤੀ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ ਔਰ ਅਸੀਂ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ 5-7 ਬੰਦੇ 10 ਇੰਨੇ ਕੀ ਚੜਨੇ ਚਾਹੀਦੇ ਆ ਉਹਨਾਂ ਦਾ ਕਾਊਂਟ ਬਾਰ ਵੀ ਚੱਲਦਾ ਰਿਹਾ ਸਾਡਾ ਕੰਮ ਵੀ ਚੱਲਦਾ ਰਹੇ ਤਾਂ ਇਸ ਕਰਕੇ ਇਹ ਦੋ ਵੀ ਆ ਕਿ ਹਰ ਇੱਕ ਗੱਡੀ ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜੇ ਜਾਣ ਯਾਮ ਯਾਤਰੀ ਨੂੰ ਨੁਕਸਾਨ ਕੋਈ ਬਾੜਾ ਨਾ ਹੋਵੇ ਯਾਨੀ ਹਰੇਕ ਗੱਡੀ ਦੇ ਵਿੱਚ ਜੇ ਕੋ 50 100 ਬੰਦਾ ਬੈਜੂਗਾ ਤੇ ਇੰਨੀ ਕ ਅਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ ਦੂਸਰਾ ਅੱਜ ਜਿਹੜਾ ਕੇਂਦਰ ਦਾ ਫੈਸਲਾ ਸੀਏ ਦਾ ਅਨਾਉਂਸਮੈਂਟ ਹੋਈ ਆ ਸਾਨੂੰ ਇਹ ਲੱਗਦਾ ਵਾ ਵੀ ਦੇਖੋ ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਦੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ ਮਜ਼ਦੂਰ ਲਈ ਵਪਾਰੀ ਲਈ ਬਿਰਜ਼ਗਾਰ ਲਈ ਆਮ ਲੋਕਾਂ ਲਈ ਕੀਤਾ ਤੇ ਉਹਨਾਂ ਨੂੰ ਲੱਛਣ ਤੋਂ ਥੋੜੇ ਦਿਨਾਂ ਬਾਅਦ ਕੋਈ ਵੀ ਨਵੀਂ ਚੀਜ਼ ਲਿਆਉਣ ਦੀ ਲੋੜ ਨਹੀਂ ਸੀ ਹੈਗੀ ਇੱਕ ਤਾਂ ਇਹ ਕਿਸਾਨ ਅੰਦੋਲਨ ਨੂੰ ਡੀਰੇਲ ਕਰ ਲਈ ਵੀ ਕਿਸਾਨ ਅੰਦੋਲਨ ਦਾ ਦਬਾਅ ਇੰਨਾ ਸਮੱਸਿਆਵਾਂ ਨੂੰ ਲੱਗ ਰਹੀ ਵੀ ਅਸੀਂ ਜਿੱਤ ਨਹੀਂ پا ਰਹੇ ਦੂਸਰਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਲੈਕਟ੍ਰਿਕ ਬਾਉਂਡ ਦਾ ਜਿਹੜਾ ਮੁੱਦਾ ਚੱਲ ਰਿਹਾ ਵਾ ਵੀ ਜਿਹਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਕਿਸੇ ਕੰਪਨੀਆਂ ਨੇ ਕਿਸੇ ਲੋਕਾਂ ਨੇ ਜਿਹੜੇ ਵੀ ਲੋਕ ਨੇ ਉਹਨਾਂ ਨੇ ਫੰਡਿੰਗ ਜਿਹੜੀ ਕੀਤੀ ਆ ਯਾਨੀ ਉਹਨੂੰ ਜਨਤਕ ਕਰਨ ਦਾ ਦਬਾਅ ਫੁੱਲ ਫਲੱਡ ਹੈਗਾ ਚੱਲ ਇਹ ਚ ਕੋ ਵੱਡੀ ਗੱਲ ਨਹੀਂ ਵੀ ਜਿਨ੍ਹਾਂ ਨੇ ਫੰਡਿੰਗ ਕੀਤਾ ਉਹਨਾਂ ਦੇ ਨਾਂ ਆਜਣੇ ਚਾਹੀਦੇ ਉਹ ਮੁੱਦਾ ਵੀ ਇਸ ਵੇਲੇ ਪੂਰੇ ਜੋਰ ਨਾਲ ਚੱਲ ਰਿਹਾ ਹਨ ਇਹਨੂੰ ਵੀ ਡੀਰੇਲ ਕਰ ਲਈ ਇਹ ਮੁੱਦਾ ਵਿੱਚ ਵਾੜਿਆ ਗਿਆ ਦੇਖੋ ਇਹ ਠੀਕ ਹੈ ਜੋ ਕੁਝ ਚਾਹੇ ਬੰਗਲਾਦੇਸ਼ ਆ ਚਾਹੇ ਅਫਗਾਨਿਸਤਾਨ ਆ ਤੇ ਚਾਹੇ ਪਾਕਿਸਤਾਨੇ ਉੱਥੇ ਜਿਹੜੀਆਂ ਘਟ ਗਿੰਤੀਆਂ ਨੇ ਉਹਨਾਂ ਨਾਲ ਬਾਈ ਜ਼ਬਰਦਸਤ ਹੋਇਆ ਇਹ ਗੱਲ ਮੰਨਣ ਤੋਂ ਕੋਈ ਇਨਕਾਰ ਨਹੀਂ ਹੈਗਾ ਹਰਕਨਾ ਉਹ ਉਹਨਾਂ ਤੋਂ ਦੀਆਂ ਸਰਕਾਰਾਂ ਕੱਟ ਗਿਣਤੀਆਂ ਨੂੰ ਇਨਸਾਫ ਦੇਣ ਦੇ ਵਿੱਚ ਨਾਕਾਮ ਜਾ ਰਹੀ ਹੈ ਇਹ ਚ ਕੋਈ ਰਵਲਾ ਨਹੀਂ ਹੈਗਾ ਜਿਹੜੀ ਪਾਕਿਸਤਾਨ ਦੇ ਵਿੱਚ ਕੱਟ ਗਿਣਤੀਆਂ ਦੀ ਆਬਾਦੀ 47 ਸੀਗੀ ਸ਼ਾਇਦ ਉਹ ਬਹੁਤ ਘਟੀ ਹੈਗੀ ਆ ਇਹ ਸੱਚ ਆ ਬੰਗਲਾਦੇਸ਼ ਚ ਪਰ ਦੇਖੋ ਜੇ ਉਹਨਾਂ ਮੁਲਕਾਂ ਦੇ ਵਿੱਚ ਕੱਟ ਗਿਣਤੀਆਂ ਨਾਲ ਤੱਕਾ ਹੋਇਆ ਜ਼ਬਰ ਹੋਇਆ ਉਹਨਾਂ ਉਹ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਬਦਨਾਮ ਨੇ ਪਰ ਸਾਡਾ ਮੁਲਕ ਇੱਕ ਧਰਮ ਨਿਰਪੱਖ ਮੁਲਕ ਹੈਗਾ ਠੀਕ ਹੈ ਜੀ ਔਰ ਇੱਥੇ ਇਹ ਇਹ ਰਾਜਾਂ ਦਾ ਸਮੂਹ ਹੈਗਾ ਸਾਨੂੰ ਉਹਨਾਂ ਦੇ ਆਧਾਰ ਤੇ ਅਸੀਂ ਆਪਣੀਆਂ ਕਟ ਗਿੰਤੀਆਂ ਨਾਲ ਕੋਈ ਜਿਹਹਾ ਫੈਸਲਾ ਕਰੀਏ ਜਿਹੜਾ ਨੁਕਸਾਨ ਦੇ ਐਗਜ਼ਾਮਪਲ ਲਈ ਫਿਰ ਅਸੀਂ ਬੰਗਲਾਦੇਸ਼ ਪਾਕਿਸਤਾਨ ਜਾਂ ਅਫਗਾਨਿਸਤਾਨ ਦਾ ਨਾਂ ਲਈਏ ਠੀਕ ਨਹੀਂ ਹੈਗਾ ਅਸੀਂ ਦੁਨੀਆ ਦੇ ਵਿੱਚ ਆਪਣੀਆਂ ਲੋਕਤੰਤ੍ਰਿਕ ਕਦਰਾਂ ਕੀਮਤਾਂ ਵਾਸਤੇ ਜਾਣੇ ਜਾਂਦੇ ਹਾਂ ਸਾਨੂੰ ਆਪਣੇ ਮੁਲਕ ਦੇ ਸੰਵਿਧਾਨ ਤੇ ਜਿਹੜਾ ਸੰਵਿਧਾਨ ਹਰ ਇੱਕ ਨਾਗਰਿਕ ਨੂੰ ਆਪਣੇ ਮੌਲਿਕ ਅਧਿਕਾਰਾਂ ਦਾ ਹੱਕ ਦਿੰਦਾ ਹੈਗਾ ਜਿੱਥੇ ਉਹਨੇ ਇਹਨਾਂ ਤੋਂ ਤੰਗ ਹੋ ਕੇ ਪਰ ਹਿੰਦੁਸਤਾਨ ਵਿੱਚ ਚਾਹੇ ਲੋਕਾਂ ਨੂੰ ਨਾਗਰਿਕਤਾ ਦੇਣ ਦਾ ਫੈਸਲਾ ਕੀਤਾ ਉੱਥੇ ਮੁਸਲਮਾਨਾਂ ਬਾਰੇ ਵੀ ਸੋਚ ਲੈਂਦੇ ਕੀ ਵੱਡਾ ਮਸਲਾ ਸੀ ਮੈਨੂੰ ਨਹੀਂ ਲੱਗਦਾ ਕੋਈ ਰੌਲਾ ਹੋਣਾ ਸੀ ਫਿਰ ਵੀ ਜਿਹੜਾ ਨੋਟੀਫਿਕੇਸ਼ਨ ਹੋਇਆ ਵਾ ਇਹਨੂੰ ਪੜ ਕੇ ਹੀ ਅਸਲ ਪੱਤਰਿਕਾ ਉਹਦੇ ਬਾਰੇ ਕੀ ਬੋਲਿਆ ਸੀ ਦੱਸ ਸਕਦੇ ਆ ਪਰ ਸ਼ੁਰੂਆਤ 'ਚ ਸਾਨੂੰ ਜੋ ਨਜ਼ਰ ਆਇਆ ਇਹ ਇਹ ਸੀਗਾ ਕਿ ਇਹ ਕਿਸਾਨ ਅੰਦੋਲਨ ਦੇ ਦਬਾਅ ਹੇਠ ਹੁਣ ਹੁਣ ਜਿਵੇਂ ਤੁਸੀਂ ਦੇਖੋ ਪਹਿਲਾਂ ਤਾਂ ਚੋਣਾਂ ਜਾਬਤਾ ਫਰਵਰੀ ਦੇ ਖੇਤੇ ਲੱਗ ਜਾਣਾ ਮਾਰਚ ਦੇ ਪਹਿਲੇ ਹੁਣ ਚੋਣਾਂ ਜਾਬਤਾ ਖਿੱਚਿਆ ਜਾ ਰਿਹਾ ਹੈ ਠੀਕ ਹੈ ਅਰ ਤੀਜਾ ਹਮਲਾ ਫਿਰ ਭਾਰਤ ਦੇ ਲੋਕਤੰਤਰ ਤੇ ਆ ਵੀ ਜਿਵੇਂ ਜਿਹੜਾ ਸਾਡਾ ਨਿਰਪੱਖ ਲਕਸ਼ਣ ਕਮਿਸ਼ਨ ਸੀ ਜਿਵੇਂ ਉਹਦੀ ਚੋਣ ਹੁੰਦੀ ਸੀ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਵਿਰੋਧੀ ਧਿਰ ਦਾ ਲੀਡਰ ਤੇ ਇੱਕ ਸੁਪਰੀਮ ਕੋਰਟ ਦੀ ਸ਼ਿਫਾਰਿਸ਼ ਹੁੰਦੀ ਸੀ ਹੁਣ ਸੁਪਰੀਮ ਕੋਰਟ ਨੂੰ ਪਿੱਛੇ ਖਿੱਚਿਆ ਜਾ ਰਿਹਾ ਸੀ ਜੀ ਵੀ ਉਹਨਾਂ ਦਾ ਬੰਦਾ ਨਿਕਲ ਜਾਵੇ ਇੱਕ ਪ੍ਰਧਾਨ ਮੰਤਰੀ ਜੀ ਦੀ ਵੋਟ ਹੋਵੇ ਇੱਕ ਉਹਨਾਂ ਦੇ ਕਾਨੂੰਨ ਮੰਤਰੀਲੇ ਫੇਅਰ ਜਾਨ ਨਹੀਂ ਜਾਨ ਨਹੀਂ ਨਹੀਂ ਵਿਦਆਊਟ ਫੇਅਰ ਬਾਰੇ ਕੋਈ ਗੱਲ ਨਹੀਂ ਹੋਈ ਉਹਨਾਂ ਨੇ ਸਿਰਫ ਟ੍ਰੇਨ ਦਾ ਟਾਈਮਿੰਗ ਪੁੱਛਿਆ ਨੇ ਜਿਹੜੀਆਂ ਅੰਮ੍ਰਿਤਸਰ ਤੋਂ ਰੋਸਵਾਲ ਜਾਂਦੀਆਂ ਨੇ ਕਿਹੜੀਆਂ ਹੁੰਦੀਆਂ ਤੇ ਜਿਹੜੀਆਂ ਨਹੀਂ ਖੜੀਆਂ ਹੁੰਦੀਆਂ ਤੇ ਨਾਲ ਸਰਕੂਲੇਟਿੰਗ ਏਰੀਆ ਚ ਇਹਨਾਂ ਨੇ ਆਪਣਾ ਇੱਕ ਡੈਸਕਟੇਬ ਲਗਾਉਣਾ ਹੈਗਾ ਰਿਸੈਪਸ਼ਨ ਕਾਊਂਟਰ ਟਾਈਪ ਉਹਦੇ ਬਾਰੇ ਪਰਮਿਸ਼ਨ ਮੰਗੀ ਆ ਤੇ ਉਹ ਮੈਂ ਦੱਸਤਾ ਰਾਂ ਬੀ ਡੀ ਵੀ ਨਾਲ ਕਿਹੜੀ ਕਿਹੜੀ ਡੇਟਸ ਨੂੰ ਜੱਥੇ ਜਾਣ ਦੀ ਗੱਲ ਆਖਰੇ ਨੇ 10 20 ਤੇ 30 ਰ ਕਹਿ ਰਹੇ ਨੇ ਬਾਕੀ ਇਨ ਐਡੀਸ਼ਨ ਕਿਤੇ ਹੋਰ ਵੀ ਆ ਵੀ ਸਕਦੇ ਨੇ ਇਸ ਤੋਂ ਇਲਾਵਾ ਵੀ ਆ ਸਕਦੇ ਨੇ ਕਿੰਨੀ ਕੁ ਸੰਖਿਆ ਲੈਣ ਵਾਲੀ 10 20 5 हां वो डिविजनल अथॉरिटी से दंगा ਕਰਨ ਗਿਆ ਉਹ ਤਾਂ ਹੋਇਆ ਸਰ ਸਰ লাইਕ ਕਰ ਹਿੰਦੀ ਵੀ ਸਰ ਇਹ आपसे ਕਿਸਾਨ ਨੂੰ ਮਿਲਣੇ ਆ ਕਿੱਥੇ ਬਾਤ ਨਹੀਂ ਚ ਸਕਤੇ ਉਹਨਾਂ ਨੇ